ਅੱਛਾ।
ਲਓ ਜੀ ਦੋਸਤੋ, ਤੁਸੀਂ ਦੇਖ ਰਹੇ ਹੋ ਬਦਾਮ ਰੋਗਨ ਨਿਕਲਦਾ। ਆ ਦੇਖੋ ਬਦਾਮ, ਆ ਕੋਈ ਮੂੰਗਫਲੀ ਦੀ ਗਿਰੀ ਜਾਂ ਕਣਕ ਦੇ ਦਾਣੇ ਨਹੀਂ ਆ, ਮੱਕੀ ਦੇ ਦਾਣੇ ਨਹੀਂ ਆ। ਅਕਸਰ ਆਪਾਂ ਚੱਕੀਆਂ ਦੇ ਵਿੱਚ ਮੱਕੀ ਦੇ ਦਾਣੇ, ਕਣਕ ਦੇ ਦਾਣੇ ਜਾਂ ਬਾਜਰਾ, ਹੋਰ ਕਈ ਚੀਜ਼ਾਂ ਆਪਾਂ ਪਿਸਦੀਆਂ ਦੇਖੀਆਂ ਨੇ, ਪਰ ਇਸ ਵੇਲੇ ਆਪਾਂ ਦੇਖ ਰਹੇ ਹਾਂ ਬਦਾਮ ਪਿਸਦੇ ਹੋਏ। ਦੋਸਤੋ, ਇਹ ਤੁਸੀਂ ਦੇਖ ਸਕਦੇ ਹੋ ਵੀ ਲੁਧਿਆਣੇ ਦੇ ਵਿੱਚ ਬਦਾਮ ਰੋਗਨ ਕੱਢਣ ਦੀਆਂ, ਕਿਹੜਾ ਏਰੀਆ ਕਿਹੜਾ ਜੀ ਇਹ?
ਇਹ ਚੌੜਾ ਬਾਜ਼ਾਰ ਜੀ।
ਚੌੜਾ ਬਾਜ਼ਾਰ।
ਔਰ ਆਪਣੀ ਇਹ ਦੁਕਾਨ ਸੌ ਸਾਲ ਪੁਰਾਣੀ ਚੱਲ ਰਹੀ ਹੈ।
ਸੌ ਸਾਲ ਪੁਰਾਣੀ ਦੁਕਾਨ ਹੈ ਦੋਸਤੋ ਇਹ।
ਮੈਂ ਤੀਸਰੀ ਪੀੜ੍ਹੀ ਚਲਾ ਰਿਹਾ
ਔਰ ਤੀਸਰੀ ਪੀੜ੍ਹੀ ਆ। ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਸੰਜੀਵ ਆਹੂਜਾ।
ਸੰਜੀਵ ਅਹੂਜਾ।
ਔਰ ਬਦਾਮ ਦੁਕਾਨ ਦਾ ਨਾਮ ਹੈਗਾ ਆਹੂਜਾ ਬਦਾਮ ਰੋਗਨ।
ਅਹੂਜਾ ਬਦਾਮ ਰੋਗਨ। ਤੇ ਤੁਸੀਂ ਦੇਖ ਸਕਦੇ ਹੋ ਬਦਾਮਾਂ ਨੂੰ ਪਾ ਕੇ ਉਹਨੂੰ ਪੀੜਿਆ ਜਾ ਰਿਹਾ, ਪੀੜ ਕੇ ਥੱਲੇ ਬਦਾਮ ਰੋਗਨ ਨਿਕਲੂਗਾ। ਮੈਂ ਬਕਾਇਦਾ ਤੁਹਾਨੂੰ ਦਿਖਾਊਂਗਾ, ਕੈਮਰਾਮੈਨ ਨੂੰ ਕਹਾਂਗਾ ਜਦੋਂ ਇੱਥੇ ਬਦਾਮ ਆਉਣ ਲੱਗ ਪਿਆ ਰੋਗਨ ਤਾਂ ਤੁਹਾਨੂੰ ਦੱਸਾਂਗੇ। ਆਹ ਵੀ ਦੇਖੋ ਤੁਸੀਂ ਪਿਆ ਹੋਇਆ, ਆਹ ਦੋਸਤੋ ਆਹ ਬਦਾਮ ਰੋਗਨ ਆ, ਪਿਓਰ ਬਦਾਮ ਰੋਗਨ ਆ, ਪਿਓਰ। ਚਾਹੇ ਤੁਸੀਂ ਇੱਥੋਂ ਆ ਕੇ ਲੈ ਸਕਦੇ ਹੋ, ਚਾਹੇ ਅੱਖਾਂ ਦੇ ਸਾਹਮਣੇ ਕਢਾ ਸਕਦੇ ਹੋ। ਦੋਸਤੋ, ਆਹ ਦੇਖੋ ਗੁਰਬੰਦੀ ਗਿਰੀ ਦੇ ਪੈਕੇਟ, ਮੰਨ ਲਿਆ ਗੁਰਬੰਦੀ ਗਿਰੀ। ਇਹ ਗੁਰਬੰਦੀ ਗਿਰੀ ਆ ਜਿਹਦੇ ਕਿ ਇਹਦੇ ਵਿੱਚ ਪਾ ਕੇ ਇਹ ਜੋ ਬਦਾਮ ਰੋਗਨ ਕੱਢਿਆ ਜਾਊਗਾ। ਔਰ ਇਹ ਬਦਾਮ ਰੋਗਨ ਲੋਕ ਆਪਣੇ ਘਰਾਂ ਦੇ ਵਿੱਚ ਚਾਹੇ ਕੰਨ 'ਚ ਪਾਓ, ਨੱਕ 'ਚ ਪਾਓ, ਦੁੱਧ 'ਚ ਪਾ ਕੇ ਪੀਓ, ਸਿਹਤ ਬਣਾਉਣ ਦੇ ਕੰਮ ਆਉਂਦਾ। ਔਰ ਦੋਸਤੋ, ਪਿਓਰਿਟੀ ਦੇ ਮੁਕਾ- ਮੁਕਾਬਲੇ ਇਹਦੀ ਕੋਈ ਰੀਸ ਨਹੀਂ, ਬਿਲਕੁਲ ਐਕੂਰੇਟ ਤੁਹਾਡੇ ਸਾਹਮਣੇ ਉਹਨਾਂ ਨੇ ਤੁਹਾਨੂੰ ਕਰਕੇ ਦਿਖਾਣਾ। ਤੇ ਬਦਾਮ ਰੋਗਨ ਦੇ ਵਿੱਚ ਨਿਕਲ ਕੇ ਇੱਥੇ ਆਊਗਾ, ਜਿੱਦਾਂ ਆਪਾਂ ਗੰਨਾ ਪੀੜ ਕੇ ਜੂਸ ਆਉਂਦਾ ਥੱਲੇ, ਬਿਲਕੁਲ ਸਿਸਟਮ ਉਹੀ ਆ, ਪਰ ਇਹ ਹੈ ਥੋੜਾ ਛੋਟੇ ਲੈਵਲ ਦਾ। ਕਿਉਂ? ਕਿਉਂਕਿ ਬਦਾਮ ਵੀ ਕੋਈ ਹਰੇਕ ਬੰਦੇ ਦਾ ਵੱਸ ਨਹੀਂ ਆ, ਹਰੇਕ ਦਾ ਬਦਾਮ ਖਾ ਲਵੇ। ਗੰਨਾ ਤਾਂ ਆਪਾਂ ਵੀਹ ਰੁਪਏ ਦਾ ਗਲਾਸ ਪੀ ਲੈਂਦੇ ਆ, ਪਰ ਦੋਸਤੋ ਇਹ ਅਠਾਰਾਂ ਸੌ ਰੁਪਏ ਕਿਲੋ ਦਾ ਬਦਾਮ ਰੋਗਨ ਹੈ ਜਿਹੜਾ ਪਿਓਰ। ਇਹ ਕੀ ਪਾਉਣ ਲੱਗੇ ਨੇ? ਅੱਛਾ ਦੋਸਤੋ, ਇਹ ਜਿਹੜੀ ਇਹਦੀ ਖੱਲ ਆ ਬਚਿਆ ਹੋਇਆ, ਇਹ ਇਹ ਚੀਜ਼ ਆ ਦੋਸਤੋ ਬਦਾਮ ਦੇ ਵਿੱਚੋਂ ਜਿਹੜਾ ਜਿੱਦਾਂ ਆਪਾਂ ਕਹੀਏ ਵੀ ਫੋਕ, ਤੇਲ ਨਿਕਲਣ ਤੋਂ ਬਾਅਦ ਜਿੱਦਾਂ ਆਪਣੀ ਸਰੋਂ ਦੀ ਖੱਲ ਨਿਕਲਦੀ ਆ ਨਾ, ਬੜੇਵਿਆਂ ਦੀ ਖੱਲ ਹੁੰਦੀ ਆ, ਬਦਾਮਾਂ ਦੀ ਆਹ ਚੀਜ਼ ਹੁੰਦੀ ਆ।
ਤੇਲ ਨਿਕਲਣ ਤੋਂ ਬਾਅਦ
ਇਹਨੂੰ ਵੀ ਆਪਾਂ ਕਹਿ ਸਕਦੇ ਆ ਵੀ ਬਦਾਮਾਂ ਦੀ ਖੱਲ, ਜਿੱਦਾਂ ਸਰੋਂ ਦੀ ਖੱਲ, ਬੜੇਵਿਆਂ ਦੀ ਖੱਲ ਹੁੰਦੀ ਆ ਡੰਗਰਾਂ ਪਸ਼ੂਆਂ ਨੂੰ ਪਾਉਣ ਵਾਸਤੇ। ਤੇ ਭਾਈ ਸਾਹਿਬ, ਇਹ ਕਿਸ ਕੰਮ ਆਉਂਦੀ ਆ ਫਿਰ?
ਇਹ ਗਾਵਾਂ ਮੱਝਾਂ ਦੇ ਖਾਣ ਦੇ ਵਾਸਤੇ।
ਗਾਵਾਂ ਮੱਝਾਂ ਦੇ।
ਉਹਨਾਂ ਵਾਸਤੇ ਬਹੁਤ ਵਧੀਆ, ਬਹੁਤ ਗੁਣ।
ਹਾਂ, ਨਹੀਂ, ਪਰ ਇਹਨੂੰ ਇਨਸਾਨ ਵੀ ਖਾ ਸਕਦਾ ਕਿਉਂ?
ਨਹੀਂ, ਖਾ ਨਹੀਂ ਸਕਦੇ। ਵੈਸੇ ਇਹਦਾ ਫੇਸ ਪੈਕ ਬਣਾ ਲੈਣਾ। ਇਹਨੂੰ ਰਾਤੀ ਪਾਣੀ 'ਚ ਭਿਗੋ ਦਿਓ, ਸਵੇਰੇ ਉੱਠ ਕੇ ਫੇਸ ਤੇ ਲਗਾ ਦਿਓ।
ਇਹਨੂੰ ਸਵੇਰੇ ਉੱਠ ਕੇ ਰਾਤ ਨੂੰ ਪਾਣੀ 'ਚ ਭਿਓ ਕੇ ਇਹਦਾ ਫੇਸ ਪੈਕ ਵੀ ਬਦਾਮ ਰੋਗਨ ਦੀ ਜਗ੍ਹਾ ਤੇ ਲਗਾਇਆ ਜਾ ਸਕਦਾ, ਫੇਸ ਪੈਕ ਬਣਾ ਕੇ। ਦੋਸਤੋ, ਬਾਕੀ ਲੋਕ ਇਹ ਦੱਸਦੇ ਆ ਕਿ ਬਦਾਮ ਜੂਸ ਨਿਕਲਣ ਤੋਂ ਬਾਅਦ, ਅਰਕ ਨਿਕਲਣ ਤੋਂ ਬਾਅਦ, ਤੇਲ ਨਿਕਲਣ ਤੋਂ ਬਾਅਦ ਜਿਹੜਾ ਇਹ ਖਲ ਆ, ਇਹ ਗਾਈਆਂ ਮੱਝਾਂ ਵਾਸਤੇ ਕੰਮ ਆਉਂਦੀ ਆ ਖਾਣ ਦੇ। ਦੋਸਤੋ, ਇਹ ਲੁਧਿਆਣੇ ਦੀ ਬੜੀ ਆਪਣੇ ਆਪ ਦੇ ਵਿੱਚ ਇੱਕ ਸਪੈਸ਼ਲ ਚੀਜ਼ ਆ, ਸਪੈਸ਼ਲ ਜਗ੍ਹਾ। ਤੁਹਾਨੂੰ ਵੀ ਅਗਰ ਕਦੀ ਵੀ ਪਿਓਰ ਬਦਾਮ ਰੋਗਨ ਚਾਹੀਦਾ ਹੋਵੇ ਤਾਂ ਤੁਸੀਂ ਅਹੂਜਾ, ਅਹੂਜਾ ਦੱਸਿਆ ਜੀ, ਅਹੂਜਾ ਬਦਾਮ ਰੋਗਨ ਵਾਲਿਆਂ ਕੋਲ ਆਓ ਔਰ ਆ ਕੇ ਇੱਥੇ ਆ ਕੇ ਚਾਹੇ ਤੁਹਾਡੀ ਤਸੱਲੀ ਬਦਾਮ ਸਿੱਧੇ ਕਢਾ ਲਓ, ਚਾਹੇ ਇਹਨਾਂ ਦਾ ਕੱਢਿਆ ਹੋਇਆ ਤੇਲ ਲੈ ਕੇ ਜਾਓ।
ਆਹੂਜਾ ਬਦਾਮ ਰੋਗਨ।
ਕੱਢੇ ਹੋਏ ਤੇਲ 'ਚ ਵੀ ਪਿਓਰਿਟੀ ਆ,
ਚਾਹੇ ਹਾਂਜੀ ਹਾਂਜੀ ਬਿਲਕੁਲ ਪਿਓਰ। ਜਿਹੜੀ ਚੀਜ਼ ਤੁਹਾਨੂੰ ਕੱਢ ਕੇ ਦੇ ਰਹੇ ਆ, ਉਹੀ ਪੀਣੀ। ਇੱਕੋ ਤਰ੍ਹਾਂ ਦੀ ਗਿਰੀ, ਇੱਕੋ ਤਰ੍ਹਾਂ ਦਾ ਬਦਾਮ ਰੋਗਨ। ਕੋਈ ਦੋ ਤਰ੍ਹਾਂ ਦੀ ਗਿਰੀ ਨਹੀਂ, ਨਾ ਦੋ ਤਰ੍ਹਾਂ ਦਾ ਬਦਾਮ ਰੋਗਨ।
ਰੇਟ ਦੇ ਵਿੱਚ ਵੀ ਕੋਈ ਉੱਤੇ ਥੱਲੇ ਕਰਦੇ ਹੋ?
ਨਹੀਂ, ਸੇਮ ਇੱਕੋ ਜਿਹੇ।
ਰੇਟ ਵੀ ਫਰਕ ਨਹੀਂ, ਤੇਲ 'ਚ ਵੀ ਫਰਕ ਨਹੀਂ, ਕੁਆਲਿਟੀ 'ਚ ਵੀ ਕੋਈ ਫਰਕ ਨਹੀਂ। ਦੋਸਤੋ, ਤੁਹਾਨੂੰ
ਕੋਰੀਅਰ ਕਰਾਉਣਾ ਹੋਵੇ, ਕੋਰੀਅਰ ਕਰਾ ਲਓ। ਕੋਈ ਬਾਹਰੋਂ ਨਹੀਂ ਆ ਸਕਦਾ, ਕੋਰੀਅਰ ਕਰਾਉਣਾ, ਕੋਰੀਅਰ ਵੀ ਹੋ ਜਾਏ।
ਕੋਰੀਅਰ ਵੀ ਹੋ ਸਕਦਾ। ਬਹੁਤ ਅੱਛਾ ਲੱਗਿਆ ਮੈਨੂੰ, ਮੇਰੇ ਵਾਸਤੇ ਇੱਕ ਨਵੀਂ ਚੀਜ਼ ਸੀਗੀ ਕਿ ਮੈਂ ਲਾਈਫ ਦੇ ਵਿੱਚ ਪਹਿਲੀ ਵਾਰੀ ਦੇਖ ਰਿਹਾ ਬਦਾਮ ਰਗੜੇ ਜਾ ਰਹੇ। ਬਦਾਮ ਰੋਗਨ ਤਾਂ ਬਾਜ਼ਾਰੋਂ ਲੈ ਕੇ ਕਈ ਵਾਰ ਪੀਤਾ ਆ, ਆਲਮੰਡ ਆਇਲ ਆਪਾਂ ਸਿਰ 'ਚ ਵੀ ਲਾਉਂਦੇ ਆ, ਪਰ ਉਹ ਕੈਮੀਕਲ ਬੇਸਡ ਹੁੰਦੇ ਆ, ਪਰ ਇਹ ਪਿਓਰ ਬਦਾਮ ਰੋਗਨ ਆ। ਇਹਨੂੰ ਦੁੱਧ 'ਚ ਪਾ ਕੇ ਇਹਨੂੰ ਕਿੱਥੇ ਕਿੱਦਾਂ ਯੂਜ਼ ਕਿੱਦਾਂ ਕੀਤਾ ਜਾਂਦਾ ਜੀ,
ਦੁੱਧ ਨਾਲ, ਚਾਹ ਨਾਲ, ਕੌਫੀ ਨਾਲ, ਜਿਹਦੇ ਨਾਲ ਮਰਜ਼ੀ ਪੀ ਲਓ।
ਇਹਦਾ ਫਾਇਦਾ ਕੀ ਹੋਊਗਾ?
ਪੂਰੀ ਬਾਡੀ ਵਾਸਤੇ ਐਨਰਜੀ ਬਣਦੀ ਹੈ ਇਹਦੀ।
ਅੱਛਾ,
ਬਾਡੀ ਦੀ ਪੂਰੀ ਐਨਰਜੀ ਇਹਦੇ ਨਾਲ ਬਣਦੀ ਹੈ। ਔਰ ਇੱਕ ਚਮਚ ਹੀ ਰੋਜ਼ ਦਾ ਪੀਣਾ, ਕੋਈ ਜ਼ਿਆਦਾ ਤਾਂ ਪੀਣਾ ਨਹੀਂ। ਇੱਕ ਘੰਟਾ ਪਹਿਲਾਂ ਪਾਣੀ ਨਾ ਪੀਤਾ ਹੋਵੇ, ਇੱਕ ਘੰਟਾ ਬਾਅਦ ਚੋਂ ਨਹੀਂ ਪੀਤਾ। ਪਾਣੀ ਦਾ ਪਰਹੇਜ਼ ਹੈ ਬਸ।
ਪਾਣੀ ਦਾ ਇੱਕ ਘੰਟਾ ਪਹਿਲਾਂ ਔਰ ਇੱਕ ਘੰਟਾ ਬਾਅਦ 'ਚ ਪਾਣੀ ਨਹੀਂ ਪੀਣਾ।
ਔਰ
ਗਰਮ ਦੁੱਧ 'ਚ ਪਾ ਕੇ, ਚਾਹ 'ਚ ਪਾ ਕੇ, ਕੌਫੀ 'ਚ ਪਾ ਕੇ ਤੁਸੀਂ ਇਹਨੂੰ ਪੀ ਸਕਦੇ ਹੋ। ਦੋਸਤੋ, ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ? ਮੈਨੂੰ ਅੱਛੀ ਲੱਗੀ ਸੀ, ਮੈਂ ਕਿਹਾ ਮੈਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਖਾਵਾਂ ਇਹ ਚੀਜ਼। ਔਰ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ? ਮੇਰਾ ਨੰਬਰ ਅਠਾਨਵੇਂ ਸੱਤ ਸੌ ਤੇਈ ਜ਼ੀਰੋ ਛੱਤੀ ਜ਼ੀਰੋ ਚਾਰ, ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਬਦਾਮ ਰੋਗਨ ਦੀ ਜਗ੍ਹਾ, ਬਦਾਮ ਰੋਗਨ ਦੀ ਦੁਕਾਨ, ਬਦਾਮ ਕੱਢਣ ਦਾ ਤਰੀਕਾ। ਮੈਂ ਆਹ ਦੇਖੋ ਤੇਲ ਆ ਰਿਹਾ ਆ ਬੂੰਦ ਬੂੰਦ ਕਰਕੇ, ਆਹ ਦੇਖੋ, ਆ ਮੈਂ ਕੈਮਰਾਮੈਨ ਨੂੰ ਕਹਾਂਗਾ ਜਰਾ ਕਿ ਨੇੜਿਓਂ ਕਰਕੇ ਆ ਦੇਖੋ, ਬੂੰਦ ਬੂੰਦ ਕਰਕੇ ਤੇਲ ਆ ਰਿਹਾ।
ਹਾਂਜੀ, ਹਲ ਕਿੰਨੀ ਗਈ
ਆ ਦੇਖੋ ਆ ਰਿਹਾ,
ਜੋ ਪਹਿਲਾਂ ਕਹਿੰਦੇ ਸੀ, ਹੁਣ ਦੇ ਦਿਓ।
ਇਹ ਆ ਦੇਖੋ, ਆ ਆ ਮੇਰੇ ਹੱਥ ਤੇ ਡ੍ਰੌਪ ਗਿਰਿਆ। ਇਹ ਇੱਕ ਇੱਕ ਬੂੰਦ ਕਰਕੇ ਬਦਾਮ ਰੋਗਨ ਨਿਕਲ ਰਿਹਾ। ਆ